ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ khanouri border ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਵੀਹ ਸਾਲਾ ਨੌਜਵਾਨ ਸ਼ੁਭਕਰਮ ਸਿੰਘ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਜੀ ਹਾਂ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸ਼ੁਭਕਰਮ ਸਿੰਘ, ਜਿਸ ਦੀ ਕਿ khanouri border ਤੇ ਗੋਲੀ ਲੱਗਣ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਪਿਛਲੇ ਅੱਠ ਨੌਂ ਦਿਨਾਂ ਤੋਂ ਕਿਸਾਨ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ khanouri border ਤੇ ਡਟੇ ਹੋਏ ਨੇ ਅਤੇ ਅੱਜ ਜੋ ਕਿ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਮਾਹੌਲ ਹੈ ਜਿਹੜਾ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਬੇਹੱਦ ਹੀ ਤਣਾਅਪੂਰਨ ਬਣਿਆ ਹੋਇਆ। ਇਸ ਵਿਚਾਲੇ ਕਿਸਾਨਾਂ ਦੀ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਜੋ ਕਿ ਟਕਰਾਅ ਵੀ ਦੇਖਣ ਨੂੰ ਮਿਲਿਆ। ਤਾਂ ਹੁਣ ਵੱਡੀ ਤੇ ਬੇਹੱਦ ਹੀ ਮੰਦਭਾਗੀ ਖਬਰ ਹੈ ਜਿਹੜੀ khanouri border ਤੋਂ ਸਾਹਮਣੇ ਆਈ ਹੈ, ਇੱਕ ਵੀਹ ਸਾਲਾ ਨੌਜਵਾਨ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਤਾਂ ਇਸ ਘਟਨਾ ਦੀ ਪੁਸ਼ਟੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਪੰਜਾਬ ਦੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਵੱਲੋਂ ਕੀਤੀ ਗਈ ਹੈ। ਸੋ ਇਸ ਮਾਮਲੇ ਸੰਬੰਧੀ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ ਮੇਰੇ ਨਾਲ ਜੁੜੇ ਨੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ, ਹਾਂਜੀ ਗੁਰਵਿੰਦਰ ਸਿੰਘ ਜੀ, ਕੀ ਇਹ ਵਾਕਿਆ ਹੋਇਆ ਕਿ ਨੌਜਵਾਨ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ, ਤਾਂ ਦੱਸ ਸਕਦੇ ਹੋ
ਹਾਂਜੀ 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 ਇਹ ਨਾ khanouri border ਤੇ ਸਾਡਾ ਜਿਹੜਾ ਨੌਜਵਾਨ ਹੈ ਇਹ ਗਿਆ ਹੋਇਆ ਸੀਗਾ ਜੀ।
ਕਿੰਨੇ ਦਿਨਾਂ ਤੋਂ ਗਿਆ ਹੋਇਆ ਸੀ?
ਤੇ ਤਿੰਨ ਦਿਨ ਹੋ
ਜੀ।
ਜਦੋਂ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਆਪਾਂ ਦਿੱਲੀ ਕੂਚ ਕਰਨਾਗਾ, ਤਾਂ ਇਹ ਨੌਜਵਾਨ ਦੇ ਉੱਥੋਂ ਜਿਹੜਾ ਕੇਂਦਰ ਸਰਕਾਰ ਦੀ ਇਹ ਸਿੱਧੀ ਗੋਲੀ ਦਾ ਸ਼ਿਕਾਰ ਹੋਇਆ ਵੀ ਉੱਥੋਂ ਜਿਹੜੀ ਕੇਂਦਰ ਦੀ ਜਿਹੜੀ ਉੱਥੇ ਫੌਜ ਲੱਗੀ ਹੋਈ ਆ ਉਹਨਾਂ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਉਹਦੇ 'ਚ ਇਹ ਨੌਜਵਾਨ ਦੇ ਜਿਹੜੇ ਮੱਥੇ 'ਚ ਲੱਗੀ ਆ ਗੋਲੀ।
ਹੂੰ ਹੂੰ ਕਿਹੜੀ ਗੋਲੀ ਲੱਗੀ ਆ, ਪਲਾਸਟਿਕ ਦੀ ਗੋਲੀ ਜਾਂ ਫਿਰ ਫਾਇਰ? ਕਿਹੜੀ ਗੋਲੀ ਲੱਗੀ ਆ ਸਰ, ਦੱਸ ਸਕਦੇ ਹੋ, ਪਲਾਸਟਿਕ ਦੀ ਜਾਂ ਦੂਜੀ ਜਿਹੜੀ ਫਾਇਰ ਕੀਤੇ ਗਏ?
ਨਹੀਂ, ਦੂਜੀ ਜਿਹੜਾ ਫਾਇਰ ਕੀਤਾ ਉਹਨਾਂ ਨੇ ਜੀ, ਉਹ ਗੋਲੀ ਲੱਗੀ ਆ।
ਜੀ ਜੀ। ਕਿੰਨਾ ਸਮਾਂ ਹੋਇਆ ਵੈਸੇ ਇਸ ਘਟਨਾ ਵਾਪਰੀ ਨੂੰ?
ਹਾਂਜੀ,
ਕਿੰਨਾ ਕੁ ਸਮਾਂ ਹੋਇਆ, ਕਦੋਂ ਕੁ ਇਹ ਘਟਨਾ ਵਾਪਰੀ ਹੈ, ਕਿੰਨੇ ਵਜੇ ਦੀ ਗੱਲ ਹੈ?
ਦੋ ਕੁ ਘੰਟੇ ਹੋਏ ਆ ਜੀ ਕਰੀਬ। ਸਾਨੂੰ ਪਤਾ ਲੱਗਿਆ ਸੀ, ਹੁਣ ਰਜਿੰਦਰਾ ਹਸਪੀਟਲ ਜਾ ਰਹੇ ਆ ਜੀ, ਰਜਿੰਦਰਾ ਹਸਪੀਟਲ ਉਹਦੀ ਡੈੱਡ ਬੋਡੀ ਹੈ ਜਿਹੜੀ ਉਹ ਲਿਆਂਦੀ ਗਈ ਹੈ।
ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ?
ਹਾਂਜੀ ਹਾਂਜੀ, ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ ਜੀ।
ਕਿਹੜੇ ਪਿੰਡ ਨਾਲ ਸੰਬੰਧ ਰੱਖਦਾ ਸੀ ਮ੍ਰਿਤਕ ਨੌਜਵਾਨ?
ਇਹ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਜੀ।
ਜੀ, ਤੇ ਘਰ ਦੇ ਹਲ
ਹਾਂਜੀ ਹਾਂਜੀ, ਸ਼ੁਭਕਰਨ ਸਿੰਘ ਇਹਦਾ ਨਾਮ ਸੀ, ਤੇਈ ਸਾਲ ਉਮਰ ਸੀਗੀ ਜੀ।
ਜੀ ਜੀ ਤੇ ਘਰ ਦੇ ਕਿਵੇਂ ਦੇ ਹਾਲਾਤ ਸੀ ਨੌਜਵਾਨ ਦੇ?
ਮੈਡਮ, ਇੱਕ ਆਮ ਕਿਸਾਨੀ ਵਾਲਾ ਪਰਿਵਾਰ ਆਪਾਂ ਕਹਿ ਸਕਦੇ ਹਾਂ ਵੀ ਤਿੰਨ ਏਕੜ ਦਾ ਮਾਲਕ ਸੀਗਾ ਜੀ ਜਿਹੜਾ ਇਹ ਸੀਗਾ।
ਜੀ ਜੀ। ਤਾਂ ਹੁਣ ਕੀ ਮੰਗ ਕਰਦੇ ਹੋ?
ਹਾਂ, ਪਰ ਪਰਿਵਾਰ ਖੇਤੀਬਾੜੀ ਕਰਦਾ ਜੀ।
ਜੀ, ਤਾਂ ਹੁਣ ਕੀ ਮੰਗ ਹੈ ਪਰਿਵਾਰ ਦੇ?
ਪਰਿਵਾਰ ਦੀ ਇਹੀ ਮੰਗ ਹੈ ਜੀ ਵੀ ਪਰਿਵਾਰ ਦੀ ਵੀ ਸਮੁੱਚੀਆਂ ਜਥੇਬੰਦੀਆਂ ਦੀ ਐਸਕੇਐਮ ਦੇ ਮੈਂਬਰ ਹੋਣ ਤੇ ਅਸੀਂ ਇਹ ਵੀ ਕਹਿੰਦੇ ਆ ਵੀ ਸੰਯੁਕਤ ਕਿਸਾਨ ਮੋਰਚੇ ਦੀ ਵੀ ਇਹੀ ਮੰਗ ਹੈਗੀ ਵੀ ਪਰਿਵਾਰ ਨੂੰ ਦਸ ਦਸ ਲੱਖ ਰੁਪਈਆ ਕੇਂਦਰ ਸਰਕਾਰ ਦੇਵੇ, ਦਸ ਲੱਖ ਰੁਪਈਆ ਪੰਜਾਬ ਸਰਕਾਰ ਦੇਵੇ, ਨੌਕਰੀ ਇੱਕ ਇੱਕ ਜੀ ਨੂੰ ਨੌਕਰੀ ਮਿਲੇ ਤੇ ਨਾਲ ਜਿੰਨਾ ਕਿਸਾਨੀ ਤੇ ਕਰਜ਼ਾ ਹੈਗਾ ਉਹਦਾ ਜਿਹੜਾ ਸਾਰੇ ਕਰਜ਼ੇ ਤੇ ਲੀਕ ਮਾਰੀ ਜਾਵੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਸਰ ਜਾਣਕਾਰੀ ਦੇਣ ਦੇ ਲਈ। ਸੋ ਬੇਹੱਦ ਹੀ ਮੰਦਭਾਗੀ ਖਬਰ khanouri border ਤੋਂ ਸਾਹਮਣੇ ਹੈ, ਜਿੱਥੇ ਕਿ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਗੋਲੀ ਲੱਗਣ ਗੋਲੀ ਲੱਗਣ ਦੇ ਕਾਰਨ। ਦੱਸ ਦਈਏ ਕਿ ਹਰਿਆਣਾ ਪੁਲਿਸ ਦੇ ਵੱਲੋਂ ਜੋ ਕਿ ਫਾਇਰ ਕੀਤੇ ਗਏ, ਤਾਂ ਗੋਲੀ ਹੈ ਜਿਹੜੀ ਉਹ ਇੱਕ ਵੀਹ ਸਾਲਾ ਨੌਜਵਾਨ ਦੇ ਸਿਰ ਤੇ ਲੱਗਦੀ ਹੈ, ਜਿਸ ਕਾਰਨ ਨੌਜਵਾਨ ਦੀ ਮੌਤ ਹੋ ਗਈ। ਦੱਸ ਦਈਏ ਕਿ ਨੌਜਵਾਨ ਇੱਕ ਆਮ ਪਰਿਵਾਰ ਤੋਂ ਸੀਗਾ ਤੇ ਨਾਲ ਹੀ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।